ਜੀ ਹਾਂ।
ਕਿਹੜਾ ਲਗਜ਼ਰੀ ਸੋਫਾ ਮੈਨੂੰ?
ਆਹ ਦੇਖੋ, ਇਹਤੇ ਨਿਗਾਹ ਮਰਵਾਓ ਆ ਵੀ ਲਗਜ਼ਰੀ ਸੋਫਾ ਗਾ।
ਜੀ, ਇਹਨੂੰ ਆਪਾਂ ਲਗਜ਼ਰੀ ਸੋਫਾ ਕਹਿ ਦਿੰਦੇ ਹਾਂ।
ਹਾਂਜੀ, ਲਗਜ਼ਰੀ ਕਹਿ ਦਿੰਦੇ ਆ।
ਠੀਕ ਹੈ, ਵੀ ਜੈਨੂਅਨ ਜਿਹੇ ਰੇਟ ਰੱਖੇ ਹੋਏ ਨੇ।
ਤੇ ਮੈਂ ਕਹਣਾ ਜਮੀ ਘਟਾ ਕੇ ਰੱਖੇ ਪਏ ਨੇ ਵੀਰੇ। ਚੀਜ਼ ਵੀ ਐ ਆ ਦੇ, ਹੁਣ ਕੱਪੜਾ ਦੇਖ ਲਓ ਤੂੰ, ਮੰਨ ਕੇ ਚੱਲ ਵੀ ਲੈਦਰ ਸਵੇਟ ਕੱਪੜਾ ਲਾਈਦਾ, ਵਧੀਆ ਗੱਦਾ ਪਾਈਦਾ।
ਠੀਕ ਹੈ।
ਤੇ ਬਾਕੀ ਅਗਲਾ ਦੱਸਦਾ ਹੀ ਆ ਬਾਈ, ਜਦੋਂ ਜਿਹੜਾ ਬੰਦਾ ਇੱਕ ਵਾਰੀ ਸੋਫਾ ਲੈ ਗਿਆ, ਮੈਂ ਕਹਿਣਾ ਦੋ ਤਿੰਨ ਨੂੰ ਹੋਰ ਦਵਾ ਕੇ ਲੈ ਕੇ ਜਾਂਦਾ।
ਹਾਂ,
ਅਗਲਾ ਕਹਿੰਦਾ ਯਾਰ ਬਈ ਚੀਜ਼ ਉੱਥੋਂ ਲਿਆ। ਫ੍ਰੀ ਦੇਣਾ ਬਾਈ, ਸਾਡਾ ਰੇਟ ਹੀ ਬਹੁਤ ਘੱਟ ਰੱਖਿਆ ਪਿਆ। ਫ੍ਰੀ ਤਾਂ ਮੰਨ ਕੇ ਚੱਲੋ ਵੀ ਕੋਈ ਵੀ ਕੋਈ ਚੀਜ਼ ਦੇ ਨਹੀਂ ਸਕਦਾ, ਇਹ ਤਾਂ ਤੁਸੀਂ ਮੰਨਦੇ ਹੋ।
ਠੀਕ ਹੈ। ਹਾਂ ਹਾਂ,
ਫ੍ਰੀ ਕੌਣ ਦੇ ਦੂਗਾ? ਜਿਹੜੀ 25,000 ਵਾਲੀ ਚੀਜ਼ ਅਸੀਂ ਦੇਈ 16,000 ਦੀ ਦਿਆਂ, ਉਹਦੇ ਵਿੱਚ ਕੀ ਫ੍ਰੀ ਦੇਵਾਂਗੇ?
ਫ੍ਰੀ ਫ੍ਰੀ ਫ੍ਰੀ, ਇਹ ਸ਼ਬਦ ਤੁਸੀਂ ਦੋਸਤੋ ਬਹੁਤ ਸੁਣਿਆ ਹੋਵੇਗਾ ਵੀ ਆਹ ਚੀਜ਼ ਨਾਲ ਆਹ ਫ੍ਰੀ। ਤੁਹਾਨੂੰ ਪਿੰਡ ਦੇ ਵਿੱਚ ਲੈ ਕੇ ਆਏ ਆ ਬਾਈ ਹੁਣੀਆਂ ਨੇ। ਜਿਹੜਾ ਪਿੱਛੇ ਦੇਖ ਰਹੇ ਹੋ ਨਾ ਤੁਸੀਂ ਤਾਮਾ ਜਾਮਾ, ਸੋਫੇ, ਬੈੱਡ ਵੀ ਫਰਨੀਚਰ ਦਾ ਯਾਰ ਟੋਟਲੀ ਸਮਾਨ ਪਿੰਡ ਦੇ ਵਿੱਚ ਹੀ ਬਾਈ ਹੁਣੀਆਂ ਨੇ ਫੈਕਟਰੀ ਖੋਲਤੀ। ਕਿੱਥੇ ਖੋਲੀ ਆ, ਕਿਹੜੇ ਪਿੰਡ ਖੋਲੀ ਆ, ਬਾਈ ਹੁਣੀਆਂ ਨਾਲ ਗੱਲਬਾਤ ਕਰਾਂਗੇ ਤੇ ਬਾਈ ਮੇਰੇ ਨਾਲ ਹੋਊਗਾ, ਉਹਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ harinder?
ਹੋਰ ਬਾਈ ਵਧੀਆ?
ਮੂੰਹ ਚੜ੍ਹਦੀ ਕਲਾ।
ਵਧੀਆ ਬਾਈ, ਤੁਸੀਂ ਸਾਨੂੰ ਦੂਜੀ ਵਾਰ ਮੌਕਾ ਦਿੱਤਾ, ਅਸੀਂ ਦੂਜੀ ਵਾਰ ਤੁਹਾਡੀ ਵੀਡੀਓ ਕਰਨ ਆਏ ਆ।
ਹਾਂਜੀ ਹਾਂ,
ਪਹਿਲਾਂ ਐਂ ਦੱਸੋ ਵੀ ਆਪਾਂ ਸਭ ਤੋਂ ਕਿਹੜੀ ਜਗ੍ਹਾ ਤੇ ਖੜੇ ਆ?
ਆਪਾਂ ਖੜ੍ਹੇ ਹਾਂ ਬਰਨਾਲਾ ਰੋਡ ਬਾਈ, ਠੀਕਰੀਵਾਲ ਪਿੰਡ ਆਪਣਾ।
ਹਾਂ,
ਤੇ ਮੰਨ ਕੇ ਚੱਲੋ ਵੀ ਜਦੋਂ ਬਰਨਾਲੇ ਤੋਂ ਆਪਾਂ ਆਉਣਾ, 6 ਕਿਲੋਮੀਟਰ ਤੇ ਪਿੰਡ ਆ ਆਪਣਾ ਠੀਕਰੀਵਾਲ, ਉੱਥੇ ਆਪਣੀ ਫੈਕਟਰੀ ਆ।
ਠੀਕ ਹੈ।
ਪੈਟਰੋਲ ਜਿਹੜਾ ਆਪਣਾ ਭਾਰਤ ਪੈਟਰੋਲ ਪੰਪ ਆ, ਉਹਦੇ ਸਾਹਮਣੇ ਗਲੀ ਦੇ ਵਿੱਚ ਆਪਣੀ ਫੈਕਟਰੀ ਆ।
ਹਾਂ, ਠੀਕ ਹੈ।
ਹਾਂਜੀ ਹਾਂ, Azad furniture palace, Palace Thikri ਵਾਲਾ।
ਕੀ ਆ ਆਪਣੇ ਫਰਨੀਚਰ ਹਾਊਸ ਦਾ ਨਾਮ? Azad furniture palace. ਠੀਕ ਹੈ। ਤੇ ਲੈ ਵੀ ਦੋਸਤੋ, ਕੰਟੈਕਟ ਨੰਬਰ ਬਾਈ ਹੁਣੀ ਦਾ ਸਕਰੀਨ ਤੇ ਚੱਲ ਰਿਹਾ, ਤੁਸੀਂ ਕੋਈ ਵੀ ਜਾਣਕਾਰੀ ਲੈਣੀ ਆ ਬਾਈ ਹੁਣੀ ਤੇ ਲੈ ਲਓ।
ਹਾਂਜੀ।
ਤੇ ਬਾਈ ਜਿਵੇਂ ਮੈਂ ਸ਼ੁਰੂ ਕਰਨ ਤੋਂ ਪਹਿਲਾਂ ਕਿਹਾ ਸੀ ਫ੍ਰੀ ਫ੍ਰੀ ਫ੍ਰੀ, ਵਿੱਚ ਕੀ ਚੱਲਦਾ ਅੱਜ ਕੱਲ ਵੀ ਆਹ ਚੀਜ਼ ਨਾਲ ਆਹ ਫ੍ਰੀ, ਆਹ ਚੀਜ਼ ਵੀ ਤੁਸੀਂ ਫ੍ਰੀ ਦਓਗੇ ਕੁਛ?
ਆਹ ਫ੍ਰੀ ਨਾ, ਅਸੀਂ ਕੀ ਫ੍ਰੀ ਦੇਣਾ ਬਾਈ, ਸਾਡਾ ਰੇਟ ਹੀ ਬਹੁਤ ਘੱਟ ਰੱਖਿਆ ਪਿਆ।
ਹਾਂ,
ਫ੍ਰੀ ਤਾਂ ਮੰਨ ਕੇ ਚੱਲੋ ਵੀ ਕੋਈ ਵੀ ਕੋਈ ਚੀਜ਼ ਦੇ ਨਹੀਂ ਸਕਦਾ, ਇਹ ਤਾਂ ਤੁਸੀਂ ਮੰਨਦੇ ਹੋ।
ਠੀਕ ਹੈ। ਹਾਂ ਹਾਂ,
ਫ੍ਰੀ ਕੌਣ ਦੇ ਦੂਗਾ? ਜਿਹੜੀ 25,000 ਵਾਲੀ ਚੀਜ਼ ਅਸੀਂ ਦੇਈ 16,000 ਦੀ ਦਿਆਂ, ਉਹਦੇ ਵਿੱਚ ਕੀ ਫ੍ਰੀ ਦੇਵਾਂ?
ਜਿਵੇਂ ਹੁਣ ਆਪਾਂ ਅੱਜ ਕੱਲ੍ਹ ਤੁਸੀਂ ਵੀ ਸੋਸ਼ਲ ਮੀਡੀਆ ਦੇਖਦੇ ਹੋ ਨਾ, ਵੀ ਵਿੱਚ ਕਰ ਦਿੰਦੇ ਨੇ ਵੀ ਤੁਹਾਡੇ ਵੀ 5000 ਦੀ ਆਹ ਚੀਜ਼ ਕੱਟਾਂਗੇ, ਤੁਹਾਨੂੰ ਆਹ ਚੀਜ਼ ਇੰਨੇ ਦੀ।
ਹਾਂਜੀ ਹਾਂ, ਗਾਹਕ ਵੀ ਬਾਈ ਸਿਆਣਾ ਗਾ, ਤੈਨੂੰ ਪਤਾ ਵੀ ਜਿਹੜੀ ਤੈਨੂੰ ਪਤਾ ਵੀ ਇਹ ਚੀਜ਼ ਆਪਣੀ ਕਬਾੜੀਆ 200 ਦੀ ਲੈ ਕੇ ਜਾਊਗਾ ਤਾਂ 5000 ਦੀ ਕੱਟ ਲੂ।
ਹਾਂ ਹਾਂ ਹਾਂ,
ਉਹ ਕਿਉਂ ਨਹੀਂ ਕੱਟੀ ਜਾਣੀ ਜਿਹੜੀ 20,000 ਦੀ ਚੀਜ਼ ਆਪਾਂ ਨੂੰ ਲੱਗ ਗਈ 25,000 ਦੀ? ਉਦੋਂ ਬਾਅਦ ਦੇ ਵਿੱਚ ਆਪਾਂ
ਫਿਰ ਇਹਦੇ ਪਿੱਛੇ ਜਿਹੜਾ ਸਕੈਮ ਆ ਉਹ ਕੀ ਸਕੈਮ ਆ?
ਉਹ ਤਾਂ ਬਾਈ ਹੁਣ ਵੈਸੇ ਤਾਂ ਦੁਨੀਆ ਜਾਗ ਗਈ, ਸਾਰਾ ਪਤਾ ਹੀ ਆ। ਆਪਾਂ ਸੁਣੀ ਜਾਂਦੇ ਰਹਿਣਾ ਵੀ ਆਹ ਫ੍ਰੀ ਕਰਤਾ, ਇਹ ਕਰਤਾ।
ਹਾਂ
ਸਾਨੂੰ ਮੰਨ ਕੇ ਚਲੋ 20,000 ਦੀ ਚੀਜ਼ ਆ, ਇਹ 5000 ਦੀ ਕਟਾ ਜਾਓ ਤੇ 15,000 ਦੀ।
ਹਾਂ,
ਸਾਡਾ ਰੇਟ ਆ ਕੇ ਪੁੱਛ ਕੇ ਆ ਕੇ ਸਾਡੇ ਕੋਲ ਇੱਕ ਵਾਰੀ ਆਇਓ, ਅਸੀਂ ਦੱਸ ਦਾਂਗੇ ਵੀ ਇਹ ਸਾਡੇ ਕੋਲ ਕਿੰਨੇ ਦੀ ਆ।
ਵੀ ਰੇਟ ਥੋੜਾ ਜੈਨੂਅਨ ਹੋਊ, ਚੀਜ਼ ਇੱਕ ਨੰਬਰ ਹੋਊ।
ਹਾਂਜੀ ਹਾਂ, ਇਹ ਚੀਜ਼ ਇੱਕ ਨੰਬਰ।
ਆਪਾਂ ਹੁਣ ਮਾੜਾ ਜਿਹਾ ਦਰਸ਼ਕਾਂ ਨੂੰ ਆਪਣਾ ਜਿਹੜਾ ਸਮਾਨ ਪਿਆ ਗਾ ਨਾ ਉਹ ਤੇ ਨਿਗਾਹ ਮਰਵਾ ਦਈਏ। ਬਲਵੀਰ, ਤੂੰ ਮੈਨੂੰ ਮਾੜਾ ਜਿਹਾ ਨਾ ਦੱਸ ਦੇ ਵੀ ਰੇਟਾਂ ਬਾਰੇ ਕੀ, ਕਿੱਥੋਂ ਸੋਫਾ ਸ਼ੁਰੂ ਹੁੰਦਾ, ਕਿੰਨੇ ਸੀਟਰ ਤੋਂ ਸ਼ੁਰੂ ਹੁੰਦਾ, ਸਾਰੀ ਜਾਣਕਾਰੀ ਦੇ ਦੇ।
ਹਾਂਜੀ ਹਾਂ, ਸੋਫਾ ਬਾਈ ਆਪਣੇ ਕੋਲ 5 ਸੀਟਰ ਤੋਂ ਸ਼ੁਰੂ ਹੋ ਜਾਂਦਾ ਗਾ।
5 ਸੀਟਰ ਤੋਂ।
ਹਾਂਜੀ ਹਾਂ, ਤੇ ਵੈਸੇ ਚੱਲ ਰਿਹਾ ਵੱਧ 7 ਸੀਟ ਸੋਫਾ ਆਪਣੇ ਕੋਲ।
ਹਾਂ, ਠੀਕ ਹੈ। ਤੇ 5 ਸੀਟਰ ਦਾ ਰੇਟ ਕੀ ਰਹਿਣ ਵਾਲਾ ਗਾ?
ਹਾਂਜੀ ਹਾਂ, 5 ਸੀਟ ਦਾ ਰੇਟ ਆਪਣਾ ਕਰਿਆ ਪਿਆ 12,000 ਰੁਪਏ ਜੀ।
12,000।
ਹਾਂਜੀ ਹਾਂ,
ਤੇ 7 ਦਾ?
ਉਹਦਾ ਹੈਗਾ ਜੀ ਆਪਣਾ 16,000 ਰੁਪਏ। ਹਾਂਜੀ ਹਾਂ।
16,000 ਵੀ ਜੈਨੂਅਨ ਜੇ ਰੇਟ ਰੱਖੇ ਹੋਏ ਨੇ।
ਮੈਂ ਕਹਣਾ ਜਮੀ ਘਟਾ ਕੇ ਰੱਖੇ ਪਏ ਨੇ ਵੀਰੇ, ਚੀਜ਼ ਵੀ ਐ ਆ ਦੇ। ਹੁਣ ਕੱਪੜਾ ਦੇਖ ਲਓ ਤੂੰ, ਮੰਨ ਕੇ ਚੱਲ ਵੀ ਲੈਦਰ ਸਵੇਟ ਕੱਪੜਾ ਲਾਈਦਾ, ਵਧੀਆ ਗੱਦਾ ਪਾਈਦਾ।
ਠੀਕ ਹੈ।
ਤੇ ਬਾਕੀ ਅਗਲਾ ਦੱਸਦਾ ਹੀ ਆ ਬਾਈ, ਜਦੋਂ ਜਿਹੜਾ ਬੰਦਾ ਇੱਕ ਵਾਰੀ ਸੋਫਾ ਲੈ ਗਿਆ, ਮੈਂ ਕਹਣਾ ਦੋ ਤਿੰਨ ਨੂੰ ਹੋਰ ਦਵਾ ਕੇ ਲੈ ਕੇ ਜਾਂਦਾ।
ਹਾਂ,
ਅਗਲਾ ਕਹਿੰਦਾ ਯਾਰ ਬਈ ਚੀਜ਼ ਉੱਥੋਂ ਲਿਆਵਾਂਗੇ, ਸਾਨੂੰ ਵਧੀਆ ਲੱਗੀ।
ਠੀਕ ਹੈ। ਤੇ ਜਿਹੜਾ ਕੋਈ ਦੂਰੋਂ ਨੇੜੇ ਆਊ, ਮਾਣ ਤਾਣ ਮੌਕੇ ਤੇ?
ਉਹ ਹੋ ਜਾਊਗਾ।
ਠੀਕ ਹੈ।
ਹਾਂਜੀ ਹਾਂ।
ਤੇ ਇੱਕ ਮੈਨੂੰ ਹੋਰ ਜਿਹੜੀ ਗਾਹਕਾਂ ਨੂੰ ਪ੍ਰੋਬਲਮ ਆਉਂਦੀ ਹੈਗੀ ਵੀ ਆਪਣਾ ਡਿਲੀਵਰੀ ਦਾ ਕੀ ਪ੍ਰੋਸੈਸ ਹੈਗਾ?
ਡਿਲੀਵਰੀ ਤਾਂ ਬਾਈ ਆਏਂ ਆ, ਜੇ ਮੰਨ ਕੇ ਚੱਲ ਵੀ 50,000 ਤੋਂ ਉੱਪਰ ਮਾਲ ਲੈਂਦਾ, ਜਾਂ ਮੰਨ ਕੇ ਚੱਲ ਬੰਦਾ ਜੇ ਹੁਣ 16,000 ਦੀ ਚੀਜ਼ ਲਊਗਾ, ਉਹ ਤੇ ਕੀ ਡਿਲੀਵਰੀ ਹੋਊਗੀ, ਹਨਾ?
ਨੇੜੇ ਤੇੜੇ ਦੇ ਪਿੰਡਾਂ 'ਚ?
ਨੇੜੇ ਤੇੜੇ ਦੇ ਹੋ ਜੂਗੀ।
ਠੀਕ ਹੈ,
ਕਿਉਂ ਆਇਆ, ਕਿਉਂ ਉਹਦੇ ਵਿੱਚ ਆਇਆ, ਹੁਣ ਅਗਲੇ ਨੂੰ ਖਰਚਾ ਪੈਣਾ ਹੀ ਪੈਣਾ, ਦੇਖ ਜੋ ਅਗਲਾ ਦੂਰ ਮੰਗੂਗਾ।
ਠੀਕ ਹੈ,
ਤੇ ਉਦੋਂ ਬਾਅਦ ਦੇ ਵਿੱਚ ਜਿਵੇਂ ਹੁਣ ਵੱਧ ਸਮਾਨ ਲੈਂਦਾ, ਉਹਦੀ ਡਿਲੀਵਰੀ ਆਪਾਂ ਫ੍ਰੀ ਕਰ ਦਾਂਗੇ।
ਫ੍ਰੀ ਕਰ ਦੇਣ।
ਹਾਂਜੀ ਹਾਂ।
ਲੈ ਵੀ ਦਰਸ਼ਕੋ, ਬਾਈ ਹੁਣੀਆਂ ਨੇ ਜਿਵੇਂ ਡਿਲੀਵਰੀ ਵਾਲਾ ਕੰਮ ਆ, ਮੇਨ ਪ੍ਰੋਬਲਮ ਇਹੀ ਹੁੰਦੀ ਆ।
ਹੂੰ।
ਬਾਈ ਹੁਣੀ ਕਹਿੰਦੇ ਜਿਹੜੇ ਨੇੜੇ ਤੇੜੇ ਦੇ ਪਿੰਡ ਨੇ, ਮਤਲਬ ਕਿ 10-15 ਕਿਲੋਮੀਟਰ ਦੇ ਏਰੀਏ 'ਚ ਤਾਂ ਡਿਲੀਵਰੀ ਬਿਲਕੁਲ ਮੁਫਤ ਆ। ਦੂਰ ਵਾਲੇ ਜੇ 50,000 ਤੋਂ ਉੱਪਰ ਸ਼ਾਪਿੰਗ ਕਰਦੇ ਨੇ, ਉਹਨਾਂ ਦੀ ਵੀ ਡਿਲੀਵਰੀ ਫ੍ਰੀ ਆ।
ਹਾਂਜੀ ਹਾਂ, ਫ੍ਰੀ ਹੋ ਜੂ। ਹਾਂਜੀ ਹਾਂ।
ਠੀਕ ਹੈ, ਇਹ ਨੋਟ ਕਰ ਲਿਓ। ਤੇ ਬਾਕੀ ਜਿਵੇਂ ਮੈਂ ਮੋਟੀਆਂ ਮੋਟੀਆਂ ਤੁਹਾਨੂੰ ਗੱਲਾਂ ਕਹਿਤੀਆਂ ਵੀ ਬਾਈ ਫ੍ਰੀ ਕੁਛ ਨਹੀਂ ਹੁੰਦਾ, ਸਾਰੇ ਪੈਸੇ ਤੁਹਾਡੀ ਜੇਬ ਚੋਂ ਤੁਹਾਡੇ ਤੋਂ ਹੀ ਕੱਢ ਲੈਣੇ ਨੇ।
ਹਾਂਜੀ ਹਾਂਜੀ। ਹਾਂਜੀ ਹਾਂ।
ਠੀਕ, ਇਹ ਸਹੀ ਗੱਲ ਹੈ ਨਾ?
ਹਾਂਜੀ ਹਾਂ। ਹਾਂਜੀ ਹਾਂ, ਪਤਾ ਹੀ ਆ ਬਾਈ, ਹੁਣ ਜੇ ਮੰਨ ਕੇ ਚੱਲ ਵੀ ਉੱਤੇ ਧਰ ਦਾਂਗੇ 5000, ਉਦੋਂ ਬਾਅਦ ਕਹਿ ਦਾਂਗੇ ਫ੍ਰੀ ਕਰਤਾ ਹੈਂ।
ਠੀਕ ਹੈ। ਤੇ ਹੁਣ ਐਂ ਗੱਲ ਦੱਸ ਬਲਵੀਰ ਵੀਰੇ, ਆਪਾਂ ਆ ਜਾ ਮਾੜਾ ਜਿਹਾ ਬਹਿ ਜਾਈਏ, ਤੇ ਵੀ ਜਿਹੜਾ ਇਹਦੇ ਵਿੱਚ ਤੁਸੀਂ ਸਮਾਨ ਵਰਤਦੇ ਹੋ ਸੋਫਿਆਂ ਦੇ ਵਿੱਚ, ਬੈੱਡਾਂ ਦੇ ਵਿੱਚ, ਸੋਫਿਆਂ ਦਾ ਕਵਰ ਦਾ ਕੱਪੜਾ ਕਿਹੜੀ ਕੰਪਨੀ ਦਾ ਵਰਤਦੇ ਹੋ?
ਹਾਂਜੀ ਹਾਂ। ਇਹ ਬਾਈ ਆਪਾਂ ਮੰਨ ਕੇ ਚੱਲ ਵੀ ਲੈਦਰ ਸਵੇਟ ਕੱਪੜਾ ਵਰਤਦੇ ਆ ਵੱਧ।
ਠੀਕ ਹੈ।
ਹਾਂਜੀ ਹਾਂ। ਜਾਂ ਮੰਨ ਕੇ ਚੱਲ ਦੂਜਾ ਕੱਪੜਾ ਆ ਜਾਂਦਾ, ਮੂਸਾ ਕੱਪੜਾ ਹੈਗਾ, ਉਹ 'ਚ ਘੱਟ ਬਣਾਉਣੇ ਆ। ਜੇ ਕੋਈ ਕਿਸੇ ਦੀ ਗਾਹਕ ਦੀ ਪਸੰਦ ਆ ਗਈ, ਉਹ 'ਚ ਬਣਾ ਦਿੰਦੇ ਆ।
ਠੀਕ ਹੈ,
ਵੈਸੇ ਸਾਡੇ ਕੋਲੇ ਮੰਨ ਕੇ ਚੱਲ ਵੀ ਲੈਦਰ ਸਵੇਟ ਕੱਪੜਾ ਹੀ ਚੱਲਦਾ ਵੱਧ। ਇਹਨੂੰ ਜਿਵੇਂ ਮਰਜ਼ੀ, ਜੇ ਗੰਦਾ ਹੋ ਗਿਆ, ਜਿਵੇਂ ਮਰਜ਼ੀ ਧੋ ਦੋ, ਵਾਸ਼ ਕਰ ਦੋ, ਜਮਾਂ ਸਾਫ਼ ਹੋ ਜਾਊਗਾ।
ਠੀਕ ਹੈ।
ਹਾਂਜੀ ਹਾਂ।
ਤੇ ਗੱਦੀ
ਗੱਦੀ 40 ਡਸਟੀ ਦੀ।
ਕੰਪਨੀ ਕਿਹੜੀ ਦੀ?
ਕੰਪਨੀ ਆ ਮੰਨ ਕੇ ਚੱਲ ਵੀ ਫੈਦਰ ਫੋਮ ਪਾਉਣੇ ਜੀ।
ਠੀਕ ਹੈ, ਵੀ ਓਕੇ ਆ ਕੰਮ, ਵੀ ਕੋਈ ਲਾਂਭੇ ਵਾਲਾ ਕੰਮ ਤਾਂ ਨਹੀਂ ਹੈਗਾ?
ਹਾਂਜੀ। ਹਾਂਜੀ ਹਾਂ। ਨਾ ਨਾ, ਕੋਈ ਲਾਂਭਾ ਨਹੀਂ ਬਾਈ।
ਠੀਕ ਹੈ। ਤੇ ਇੱਕ ਜਿਹੜੇ ਇਹ ਪਾਵੇ ਨੇ, ਇਹ ਪਾਵੇ ਵੀ ਵਧੀਆ ਕੰਪਨੀ ਦੇ ਲਾਉਣੇ ਆ?
ਹੂੰ। ਪੂਰਾ ਵਧੀਆ ਪਾਵਾ ਲੱਗਿਆ ਬਾਈ ਜੀ।
ਠੀਕ ਆ, ਵੀ ਹਲਕੇ ਨਹੀਂ ਹੋਣ, ਜਿਵੇਂ ਇੱਥੇ ਭਾਰਾ ਬੰਦਾ ਬਹਿ ਜੇ ਕਿਤੇ ਇਹ ਪਾਵਾ ਮੁੱਚ ਜੇ।
ਨਾ ਨਾ ਜੀ, ਮੋਚਨ ਵਾਲਾ ਤਾਂ ਕੰਮ ਹੀ ਨਹੀਂ ਹੈਗਾ ਇਹਦਾ।
ਠੀਕ ਆ।
ਹਾਂਜੀ ਹਾਂ।
ਤੇ ਹੁਣ ਮੈਨੂੰ ਜਿਵੇਂ ਹੁਣ ਇੱਕ ਬੜਾ ਚੱਲਦਾ ਨਾ ਵੀ ਲਗਜ਼ਰੀ ਸੋਫਾ, ਇਹਦਾ ਨਾਂ ਹੀ ਵੱਡਾ ਕਿ ਹੁੰਦੇ ਵੀ ਲਗਜ਼ਰੀ ਨੇ?
ਹਾਂ ਬਾਈ, ਲਗਜ਼ਰੀ ਹੁੰਦੇ ਆ।
ਹਾਂ, ਕਿਹੜਾ ਲਗਜ਼ਰੀ ਸੋਫਾ ਮੈਨੂੰ?
ਹਾਂਜੀ ਹਾਂ। ਆਹ ਦੇਖੋ, ਇਹਤੇ ਨਿਗਾਹ ਮਰਵਾਓ, ਆ ਵੀ ਲਗਜ਼ਰੀ ਸੋਫਾ ਗਾ।
ਜੀ, ਇਹਨੂੰ ਆਪਾਂ ਲਗਜ਼ਰੀ ਸੋਫਾ ਕਹਿ ਦਿੰਦੇ ਹਾਂ।
ਹਾਂਜੀ, ਲਗਜ਼ਰੀ ਕਹਿ ਦਿੰਦੇ ਆ।
ਠੀਕ ਹੈ,
ਤੇ ਬਾਕੀ ਇੱਧਰ ਦੇਖੋ, ਆ ਵੀ ਲਗਜ਼ਰੀ ਸੋਫਾ ਜੀ।
ਠੀਕ ਹੈ। ਤੇ ਇਹਦਾ ਰੇਟ ਬਲਵੀਰ ਵੀਰੇ ਕੀ ਰਹਿਣ ਵਾਲਾ ਲਗਜ਼ਰੀ ਸੋਫੇ ਦਾ?
ਇਹਦਾ ਵੀਰੇ 48,000 ਰੁਪਏ ਰੇਟ ਆ।
48,000।
ਹਾਂਜੀ ਹਾਂ।
ਬਾਜ਼ਾਰਾਂ ਦੇ ਵਿੱਚ ਇਹੀ 60-62,000 ਰੁਪਏ ਨੂੰ।
ਇਹ ਤਾਂ ਜਾ ਕੇ ਪਤਾ ਲੱਗਦਾ, ਹੁਣ ਪਹਿਲਾਂ 80-80 ਹਜ਼ਾਰ ਦੇ ਵਿਕੀ ਜਾਂਦੇ ਸੀ ਇਹ ਚੀਜ਼ਾਂ।
ਹਾਂ,
ਹੁਣ ਇਹ ਪਿੰਡਾਂ ਸ਼ਹਿਰਾਂ ਵਾਲਾ ਕੰਮ ਪਿੰਡਾਂ 'ਚ ਆ ਵੜਿਆ ਬਾਈ। ਹੁਣ ਸਾਨੂੰ ਆਪਾਂ ਨੂੰ ਐਂ ਵਾਲਾ ਵੀ ਕਹਿੰਦਾ ਵੀ ਇੱਥੋਂ ਚੀਜ਼ ਲੈਂਦੇ ਆਪਾਂ, ਸਸਤੀ ਕਿਉਂ ਆ?
ਨਹੀਂ ਚਲੋ ਮੈਨੂੰ ਤੁਸੀਂ ਦੱਸਿਆ ਵੀ ਲਗਜ਼ਰੀ ਸੋਫਾ, ਤੁਸੀਂ ਪਿੰਡ ਦੇ ਵਿੱਚ ਦੁਕਾਨ ਕਰ ਲਈ, ਸ਼ਹਿਰ ਦੇ ਵਿੱਚ ਕਿਉਂ ਨਹੀਂ ਕੀਤੀ?
ਹਾਂਜੀ ਹਾਂ। ਹਾਂਜੀ ਹਾਂ। ਹਾਂਜੀ ਬਾਈ, ਇੱਥੇ ਆਪਾਂ ਆਪਦੀ ਜਗ੍ਹਾ ਦੇ ਵਿੱਚ ਬੈਠੇ ਹਾਂ, ਸ਼ਹਿਰ ਦੇ ਵਿੱਚ ਖਰਚਾ ਪਊਗਾ ਤੇ ਖਰਚਾ ਕਿਹਦੇ ਪੈਣਾ? ਗਾਹਕ ਤੇ ਪੈਣਾ।
ਇਹ ਤਾਂ ਮੰਨਦਾ। ਹੁਣ ਅਸੀਂ ਮੰਨ ਕੇ ਚੱਲ ਲੇਬਰ ਵੱਧ ਰੱਖਾਂਗੇ, ਕੰਮ ਬੰਦੇ ਹੋਰ ਰੱਖਾਂਗੇ।
ਹੂੰ ਹੂੰ
ਇੱਥੇ ਹੁਣ ਅਸੀਂ ਆਪਦੇ ਮੁੰਡੇ ਆਪਦੇ ਕੰਮ ਕਰੀ ਜਾਂਦੇ ਹੈਗੇ, ਵਧੀਆ ਕੋਈ ਖਰਚਾ ਨਹੀਂ ਪੈਂਦਾ।
ਹੂੰ। ਤੇ ਬਾਈ ਮੈਨੂੰ ਇੱਕ ਤੁਹਾਡੀ ਸਭ ਤੋਂ ਵਧੀਆ ਗੱਲ ਪਤਾ ਕੀ ਲੱਗੀ, ਜਿਹੜੇ ਤੁਸੀਂ ਦੂਜੇ ਪਾਸੇ ਆਪਣੇ ਪੰਜਾਬੀ ਮੁੰਡਿਆਂ ਨੂੰ ਕੰਮ ਦਿੱਤਾ ਹੋਇਆ, ਇਹ ਸੋਨੇ ਤੇ ਸੁਹਾਗੇ ਵਾਲੀ ਗੱਲ ਹੋਈ ਪਈ ਆ।
ਹਾਂਜੀ ਹਾਂ, ਹਾਂਜੀ
ਚਲੋ ਪ੍ਰਵਾਸੀਆਂ ਨੂੰ ਵੀ ਹੈਗੇ ਨੇ ਵਿੱਚ, ਪਰ
ਹਾਂਜੀ ਹਾਂ, ਹੈਗੇ ਸਾਡੇ ਕੋਲੇ ਸਿਲਾਈ ਵਾਲੇ ਬੰਦੇ ਦੂਜੇ ਸਾਡੇ। ਹਾਂਜੀ ਹਾਂ,
ਠੀਕ ਹੈ, ਪਰ ਜਿਹੜੀ ਪਹਿਲ ਤੁਸੀਂ ਪੰਜਾਬੀਆਂ ਨੂੰ ਦਿੱਤੀ ਵੀ ਆ, ਤੇ ਇਹ ਕੰਮ ਤੁਹਾਡਾ ਬਹੁਤ ਵਧੀਆ ਲੱਗਿਆ।
ਹਾਂਜੀ ਹਾਂ,
ਤੇ ਲੈ ਵੀ ਕੈਮਰਾਮੈਨ ਨੂੰ ਕਹਿਣਾ ਚਾਹਣਾ, ਆਹ ਸੋਫੇ ਤੇ ਨਿਗਾਹ ਮਰਵਾ ਦੇ। ਜਦੋਂ ਮੈਂ ਵੀ ਅੰਦਰ ਆਇਆ ਸੀ ਨਾ, ਮੇਰਾ ਵੀ ਆਹ ਸੋਫੇ ਤੇ ਦਿਲ ਆਇਆ ਸੀ ਵੀ ਮਤਲਬ ਕਿ ਯਾਰ ਜਦੋਂ ਤੁਸੀਂ ਨਾ ਇਹ ਸੋਫੇ ਦੇ ਉੱਤੇ ਬੈਠਣਾ, ਚੱਲ ਸਾਰਿਆਂ ਨੂੰ ਫੀਲਿੰਗ ਮਤਲਬ ਕਿ ਅਗਰੈਸਿਵ ਜਿਹਾ ਕਰਦਾ ਵੀ ਆਪਦੇ ਵੱਲ ਨੂੰ ਖਿੱਚਦਾ ਹੈਗਾ, ਖਿੱਚਦਾ ਕੇਂਦਰ ਬਣਿਆ ਹੋਇਆ।
ਹਾਂਜੀ ਹਾਂ। ਇਹਦੇ ਕੱਪੜਾ ਹੀ ਬਹੁਤ ਵਧੀਆ ਲੱਗਿਆ ਬਾਈ, ਬਹੁਤ ਮੈਂ ਕੱਪੜਾ ਗਾ ਅਤੇ ਬਾਕੀ ਮੰਨ ਕੇ ਚੱਲੋ ਵੀ ਪੂਰਾ ਲਗਜ਼ਰੀ ਸੋਫਾ ਜੀ ਇਹ।
ਠੀਕ ਹੈ, ਕੱਪੜਾ ਸਾਰੇ ਸੋਫਿਆਂ 'ਚ ਇੱਕ ਪ੍ਰਕਾਰ ਦੀ ਵਰਤਦੇ ਹੋ?
ਹਾਂਜੀ ਹਾਂ। ਕੱਪੜਾ ਤਾਂ ਸਾਰੇ ਵੈਸੇ ਇੱਕ ਵਰਤਾਰ ਦੀ ਵਰਤਦੇ ਹਾਂ ਜੀ। ਮੈਂ ਹੁਣ ਆਹ ਆਰਡਰ ਦਾ ਸੋਫਾ ਗਾ, ਅਗਲਾ ਕਹਿੰਦਾ ਸਾਡਾ ਪਸੰਦ ਆ ਵੀ ਆਹ ਚੀਜ਼ ਲਾਉਣੀ ਅਸੀਂ ਕਹਿੰਦੇ ਨੇ ਵੀ ਇਹ ਲਾ ਦਿੰਦੇ ਅਸੀਂ।
ਹਾਂ, ਅੱਛਾ।
ਹਾਂਜੀ ਹਾਂ, ਹਾਂਜੀ
ਲੈ ਵੀ ਦਰਸ਼ਕੋ, ਤੁਸੀਂ ਕੋਲੇ ਬਹਿ ਜਿਓ, ਜਿਹੜੀ ਗੱਦੀ ਕਹੋਗੇ ਉਹੀ ਕੰਪਨੀ ਦੀ ਗੱਦੀ ਪਾਉਣਗੇ, ਜਿਹੜੀ ਕੰਪਨੀ ਦਾ ਕਹੋਗੇ ਆਹ ਕਵਰ ਲਾ ਦੇ, ਉਹੀ ਕੰਪਨੀ ਦਾ ਕਵਰ ਲੱਗੂ।
ਹਾਂਜੀ
ਸਭ ਤੋਂ ਵੱਡੀ ਸਹੂਲਤ ਆ, ਕੋਲੇ ਬਹਿ ਜਿਓ, ਜਿੱਥੇ ਇੱਕ ਫੱਟੀ ਲੱਗਦੀ ਹੋਈ ਦੋ ਲਵਾ ਲਿਓ। ਠੀਕ ਆ, ਜਿਹੜਾ ਤੁਸੀਂ ਪਾਵੇ ਕਹੋਗੇ ਉਹ ਪਾਵੇ ਲਵਾ ਲਿਓ, ਜਿਹੜਾ ਟਫਨ ਧਰਨਾ ਉਹ ਧਰਾ ਲਿਓ।
ਹਾਂਜੀ।
ਜਿੱਥੇ ਤੁਹਾਨੂੰ ਯਾਰ ਕਮਜ਼ੋਰੀ ਲੱਗਦੀ ਆ, ਉਹ ਚੀਜ਼ ਤੁਸੀਂ ਕੋਲੇ ਬਹਿ ਕੇ ਵੀ ਕਰਾ ਸਕਦੇ ਹੋ। ਹੋਰ ਦੁਕਾਨਦਾਰਾਂ ਤੇ ਇਹ ਚੀਜ਼ ਹੁੰਦੀ ਨਹੀਂ, ਤੁਹਾਨੂੰ ਬਣੇ ਬਣਾਏ ਸੋਫੇ ਧਰ ਦਿੰਦੇ ਨੇ। ਕੀ ਬਾਈ ਗੱਲ ਸੱਚ ਆ ਇਹ?
ਜਮਾ ਸੱਚਾ ਬਾਈ।
ਕੋਲੇ ਬਹਿ ਜੂ ਗਾਹਕ,
ਮੈਂ ਕਹਿਣਾ ਇੱਥੇ ਬਹਿ ਜਾਓ ਆ ਕੇ।
ਆਰਡਰ ਤੇ ਤਿਆਰ ਕਰਾਉਣਾ ਹੋਈ ਨੇ ਕਿ ਆਰਡਰ ਤੇ ਸਾਰਾ ਸਮਾਨ ਹੀ ਤਿਆਰ ਕਰਦੇ ਹੋ?
ਹਾਂਜੀ ਹਾਂ ਹਾਂ, ਸਾਰਾ ਸਮਾਨ ਆਰਡਰ ਤਿਆਰ ਕਰ ਦੇਣਾ।
ਜੇ ਯਾਰ ਜੇ ਕਿਸੇ ਨੇ ਸਿੰਗਲ ਕੁਰਸੀ ਤਿਆਰ ਕਰਾਉਣੀ ਆ?
ਜੇ ਮੰਨ ਕੇ ਚੱਲ ਆਰਡਰ 'ਤੇ ਕਰਾਉਣਾ ਵੀਰੇ, ਆਰਡਰ 'ਤੇ ਵੀ ਮੰਨ ਕੇ ਚੱਲ ਕਈ ਗਾਹਕ ਹੁੰਦਾ ਵੀ ਆਹ ਸਮਾਨ ਸਾਡੇ ਕੋਲ ਬਣਿਆ ਪਿਆ, ਇਹ ਵੀ ਵਿਕਦਾ ਗਾ।
ਹਾਂ, ਠੀਕ ਹੈ,
ਜਿਵੇਂ ਹੁਣ ਮੰਨ ਕੇ ਚੱਲ ਵੀ ਉਹ ਨਾਪ ਦਾ ਸੋਫਾ ਬਣੀ ਜਾਂਦਾ ਗਾ, ਉਹ ਨਾਪ ਲਿਆ ਕੇ ਅਸੀਂ ਨਾਲ ਦੀ ਨਾਲ ਤਿਆਰ ਕਰ ਦਿੰਦੇ ਹਾਂ।
ਹਾਂ ਠੀਕ ਹੈ।
ਹਾਂਜੀ ਹਾਂ, ਗਾਹਕ ਦੀ ਚੋਇਸ ਆ, ਜਿਹੋ ਜਿਹਾ ਮਰਜ਼ੀ ਕੋਈ ਚੀਜ਼ ਤਿਆਰ ਕਰਾ ਲੇ, ਜਿਹੋ ਜਿਹਾ ਮਰਜ਼ੀ ਕੱਪੜਾ ਲਵਾ ਲੇ।
ਗੱਲ ਮੁੱਕ ਗਈ ਯਾਰ।
ਹਾਂਜੀ ਹਾਂ,
ਜੇ ਤੁਸੀਂ ਸਿੰਗਲ ਕੁਰਸੀ ਵੀ ਤਿਆਰ ਕਰਾਉਣੀ ਆ, ਬਾਈ ਕਹਿੰਦਾ ਉਹ ਵੀ ਤਿਆਰ ਕਰਕੇ ਦੇਵਾਂਗੇ।
ਹਾਂਜੀ ਹਾਂਜੀ
ਇਹਨਾਂ ਨੂੰ ਆਏ ਨਹੀਂ ਹੈਗਾ ਵੀ ਇਹਨਾਂ ਨੇ ਲੁੱਟਣਾ, ਇਹਨਾਂ ਨੇ 500-400 ਰੁਪਏ ਪਿੱਛੇ ਹੀ ਕੰਮ ਕਰਨਾ।
ਹਾਂਜੀ।
ਠੀਕ ਆ, ਤੇ ਬਾਈ ਆਪਾਂ ਅੰਦਰ ਮਰਵਾ ਦਈਏ। ਇੱਧਰ ਲੱਗੇ ਹੋਏ ਨੇ, ਜਿਵੇਂ ਹੁਣ ਕਹਿ ਦਿੰਦੇ ਨੇ ਕਾਰਨਰ ਸੋਫਾ, ਉਹ ਸੋਫਾ ਆ ਪਿਆਗਾ।
ਹੂੰ
ਤੇ ਕੈਮਰਾਮੈਨ ਨੂੰ ਮੈਂ ਕਹਿਣਾ ਚਾਹੁੰਦਾ ਵੀ ਕੈਮਰਾ ਦਿਖਾ। ਵਿਆਹਾਂ ਦਾ ਸੀਜ਼ਨ ਵੀ ਸ਼ੁਰੂ ਹੋਣ ਵਾਲਾਗਾ ਜਨਵਰੀ ਫਰਵਰੀ ਚ, ਤੇ ਲੜਕੀਆਂ ਦੇ ਵਿਆਹ ਹੋਣਗੇ ਭੈਣਾਂ ਦੇ, ਤੇ ਜਿਨ੍ਹਾਂ ਨੇ ਦਹੇਜ ਦੇਣਾ ਹੁੰਦਾ ਉਹਨਾਂ ਲਈ ਕੀ ਤੁਸੀਂ ਲੈ ਕੇ ਆਏ ਹੋਗੇ?
ਹਾਂਜੀ ਹਾਂ, ਮੂਹਰੇ ਵਿਆਹਾਂ ਦਾ ਸੀਜ਼ਨ ਸ਼ੁਰੂ ਹੋ ਜਾਊਗਾ ਜੀ ਜਨਵਰੀ ਫਰਵਰੀ 'ਚ। ਹਾਂਜੀ ਹਾਂਜੀ ਹਾਂਜੀ। ਉਹਨਾਂ ਵਾਸਤੇ ਆਪਣਾ 51,000 ਦਾ ਪੈਕੇਜ ਰੱਖਿਆ ਪਿਆ ਜੀ।
51,000 ਦਾ।
ਹਾਂਜੀ, ਉਹਦੇ ਵਿੱਚ ਮੰਨ ਕੇ ਚੱਲੋ ਵੀ 7 ਸੀਟ ਸੋਫਾ ਹੋ ਗਿਆ ਅਤੇ ਉਦੋਂ ਬਾਅਦ ਦੇ ਵਿੱਚ ਬੈੱਡ ਹੋ ਗਏ ਜੀ, ਬੈੱਡ ਦੇ ਗੱਦੇ ਹੋ ਗਏ, 7-5 ਦੀ ਲਵਾਰੀ ਹੋ ਗਈ ਜੀ, ਗੱਦੇ ਵਿੱਚ ਆ ਜੀ, 7-5 ਦੀ ਲਵਾਰੀ ਹੋ ਗਈ ਅਤੇ ਨਾਲ ਉਹਨਾਂ ਦੇ ਪ੍ਰੈਸ ਟੇਬਲ ਆਪਾਂ ਦੇਵਾਂਗੇ।
ਹੂੰ ਹੂੰ। ਅੱਛਾ, ਗੱਦੇ ਵੀ ਵਿੱਚ ਨੇ? ਹਾਂ ਹਾਂ ਹਾਂ।
ਹਾਂਜੀ ਹਾਂਜੀ ਹਾਂ, ਵਧੀਆ ਗੱਦੇ ਕੰਪਨੀ ਦੇ ਜੀ।
ਪ੍ਰੈਸ ਟੇਬਲ ਨਾਲ। ਗੱਦੇ ਵਧੀਆ ਕੰਪਨੀ ਦੇ ਹੋਣਗੇ? ਕਿਹੜੀ ਕੰਪਨੀ ਦੇ?
ਗੱਦੇ ਤਾਂ ਆਪਣੇ ਮੰਨ ਲਓ ਕਿ ਅਰਥ ਦੇ ਆਉਂਦੇ ਜੀ ਸਾਰੇ।
ਠੀਕ ਹੈ, ਵੀ ਕੋਈ ਲਾਂਭੇ ਲੇਹੇ ਮਿਲ?
ਹਾਂਜੀ, ਨਾ ਕੋਈ ਲਾਂਭਾ ਨਹੀਂ ਉਹਦਾ ਗੱਦਿਆਂ ਦਾ ਜੀ, ਪੂਰੇ ਵਧੀਆ ਗੱਦੇ ਨੇ।
ਠੀਕ ਹੈ। ਤੇ ਲੈ ਵੀ ਦਰਸ਼ਕੋ, ਬਾਕੀ 51,000 ਚ ਬਾਈ ਹੁਣੀਆਂ ਨੇ ਕਹਿਤਾ, ਜਿਹੜਾ ਕੋਈ ਸਾਡੀ ਵੀਡੀਓ ਦੇਖ ਕੇ ਆਊ ਸਾਡਾ ਵੀ ਥੱਲੇ ਨੰਬਰ ਚੱਲ ਰਿਹਾ, ਸਾਨੂੰ ਫੋਨ ਲਾ ਲਿਓ, ਜਿੰਨਾ ਹੋ ਸਕੇ ਅਸੀਂ ਮਾਣ ਤਾਣ ਕਰਾਵਾਂਗੇ।
ਹੂੰ ਹੂੰ ਕੋਈ ਗੱਲ ਹੀ ਨਹੀਂ ਬਾਈ।
ਸਹੀ ਗੱਲ ਆ ਵੀਰੇ?
ਹਾਂਜੀ ਹਾਂ, ਪਹਿਲਾਂ ਕਿਤੇ ਕਰਿਆ ਨਹੀਂ ਆਪਾਂ, ਜਦੋਂ ਪਹਿਲਾਂ ਵੀਡੀਓ ਬਣਾਈ ਤੇ ਕਿੰਨੇ ਗਾਹਕ ਆਏ ਆਪਣੇ ਤੁਹਾਡੇ ਹੈਂ, ਉਹ ਪੂਰਾ ਹੋਇਆ, ਇੱਥੇ ਵਾਰ ਵੀ ਹੋਊਗਾ।
ਮਾਣ ਤਾਣ ਕਰਨਾ ਪਊ। ਹਾਂ, ਮਾਣ ਤਾਣ ਹੋਇਆ, ਇਸ ਵਾਰ ਵੀ ਹੋਊਗਾ। ਠੀਕ ਆ ਬਾਈ, ਆਹ ਗੱਲ ਜੱਚਦੀ ਆ ਜਦੋਂ ਬਾਈ ਵੀਡੀਓ ਕਰਨ ਵਾਲਾ ਤੇ ਮਾਲਕ ਐਂ ਕਹਦੇ ਨਾ, ਵਿੱਚ ਸਕੀਮਾਂ ਬਣਾ ਲੈਂਦੇ ਨੇ ਵੀ ਬਾਈ ਵੀਡੀਓ ਕਰਨ ਵਾਲਾ ਮੈਂ ਤੇਰੇ ਨਾਲ ਆਹ ਸਕੀਮ ਬਣਾਉਣਾ ਵੀ ਮੈਂ ਵੀਡੀਓ ਦੇ ਵਿੱਚ ਬੋਲ ਦੂੰ, ਤੈਨੂੰ ਉਹ ਕਰਨਾ ਪਊਗਾ।
ਹੂੰ ਹਾਂਜੀ,
ਪਰ ਵੀਰੇ ਜੇ ਕੋਈ ਸਾਨੂੰ ਸਪੈਸ਼ਲ ਫੋਨ ਲਵਾਊਗਾ, ਅਗਲੇ ਦਾ ਸੌਦਾ ਹੋਇਆ ਹੋਵੇ, ਮੈਂ ਪੈਸੇ ਘਟਾਉਣੇ ਘਟਾਉਣੇ ਨੇ।
ਕੋਈ ਗੱਲ ਹੀ ਨਹੀਂ ਬਾਈ।
ਆਹ ਗੱਲ ਬਣਦੀ ਹੈ। ਲੈ ਵੀ ਕੈਮਰਾਮੈਨ ਨੂੰ ਕਹਿਣਾ ਚਾਹਣਾ ਵੀ ਮੋਟੀ ਮੋਟੀ ਬਾਈ ਇੱਕ ਵਾਰੀ ਫੇਰ ਨਿਗਾਹ ਮਰਵਾ ਦੇ ਬਾਈ। ਜਿਵੇਂ ਹੁਣ ਸੋਫਿਆਂ ਦੀ ਗੱਲ ਹੋ ਗਈ ਆਪਾਂ ਜੀ, ਡਾਈਨਿੰਗ ਟੇਬਲ, ਹੋਰ ਬੈੱਡ, ਟਾਹਲੀ ਟੂਲੀ ਵਗੈਰਾ ਦੇ ਸਾਰੇ ਤਿਆਰ ਕਰਦੇ ਹੋ?
ਹਾਂਜੀ, ਡਾਈਨਿੰਗ ਟੇਬਲ ਆਪਣੇ ਕੋਲ, ਹਾਂਜੀ, ਜਿੰਨੇ ਆਪਣੇ ਕੋਲ ਡਾਈਨਿੰਗ ਟੇਬਲ ਨੇ ਬਾਈ ਟਾਹਲੀ 'ਚ ਹੀ ਤਿਆਰ ਨੇ ਸਾਰੇ।
ਅੱਛਾ, ਤੇ ਮੌਕੇ ਤੇ ਜਿਹੜੇ ਕੋਈ ਆਰਡਰ ਤੇ ਉਹ ਵੀ ਤਿਆਰ ਕਰ ਦਿੰਦੇ ਹੋ?
ਹਾਂਜੀ, ਉਹ ਵੀ ਤਿਆਰ ਕਰਾ ਦਿੰਦੇ ਹਾਂ, ਸਾਗਵਾਨ 'ਚ ਵੀ ਹੁੰਦੇ।
ਸਾਗਵਾਨ ਚ ਜਿਵੇਂ ਬੈੱਡ ਹੁਣ ਪੁਰਾਣੇ ਟਾਈਮ ਦੇ ਉਹ ਦੁਬਾਰੇ ਹੋ ਰਹੇ ਨੇ।
ਹਾਂਜੀ ਹਾਂ, ਹਾਂਜੀ ਹਾਂ, ਉਹ ਤਾਂ ਗਾਹਕ ਦੀ ਚੁਆਇਸ ਆ, ਜਿਵੇਂ ਹੁਣ ਸਾਗਵਾਨ ਦੀ ਲੋੜ ਆ ਸਾਗਵਾਨ ਦੇ ਤਿਆਰ ਕਰਾ ਦਿੰਦੇ ਹਾਂ। ਵੈਸੇ ਤਾਂ ਹੁਣ ਪਲਾਈ ਦੇ ਵਿੱਚ ਹੀ ਵੱਧ ਚੱਲਦੇ ਨੇ, ਆਪਾਂ ਪਲਾਈ 'ਚ ਹੀ ਬਣਾਉਣੇ ਆ ਬਣਾ।
ਹੂੰ, ਠੀਕ, ਉਹ ਤਾਂ ਆਰਡਰ ਤੇ ਤਿਆਰ ਕਰਨੇ ਨੇ।
ਹਾਂਜੀ ਹਾਂ, ਜੇ ਕੋਈ ਉਹ ਹੁੰਦਾ ਤਾਂ ਆਪਾਂ ਤਿਆਰ ਕਰਾ ਦਾਂਗੇ, ਕਰਾਏ ਨੇ ਪਹਿਲਾਂ ਆਪਾਂ ਤਿਆਰ।
ਠੀਕ ਹੈ, ਠੀਕ ਹੈ।
ਹਾਂਜੀ ਹਾਂ,
ਤੇ ਹੋਰ ਬਾਈ ਜਿਹੜੀ ਤੁਸੀਂ ਗੱਲ ਗਾਹਕਾਂ ਤੱਕ ਪਹੁੰਚਾਉਣੀ ਹੋਵੇ, ਉਹ ਕੋਈ ਗੱਲ ਤੁਸੀਂ ਦੱਸਣੀ ਚਾਹੋ?
ਉਹ ਬਸ ਬਾਈ ਆਪਾਂ ਨੂੰ ਪਤਾ ਹੀ ਹੈ। ਵੈਸੇ ਤਾਂ ਉਦੋਂ ਬਾਅਦ ਦੇ ਵਿੱਚ ਜਿਵੇਂ ਹੁਣ ਆਹ ਸੋਫੇ ਹੋ ਗਏ, ਆਹ ਇਹਨਾਂ 'ਤੇ ਨਿਗਾਹ ਮਰਵਾਓ, ਜਿਹੜੇ ਹੁਣ 16-16 ਹਜ਼ਾਰ ਦੇ ਆਪਣੇ ਰੱਖੇ ਪਏ ਨੇ ਹੈਂ ਸਾਰੇ।
ਹਾਂ, ਠੀਕ ਹੈ।
ਅਤੇ ਉਦੋਂ ਬਾਅਦ ਦੇ ਵਿੱਚ ਐਂ ਮੰਨ ਕੇ ਚੱਲ ਵੀ ਜਿਹੀ ਚੀਜ਼ ਲੈਣੀ ਅਗਲੇ ਨੇ ਹੈਂ, ਵਧੀਆ ਚੀਜ਼ ਦੇਵਾਂਗੇ ਤਸੱਲੀ ਬਖਸ਼।
ਹਾਂ,
ਬੈੱਡ ਨੇ ਆਪਣੇ ਕੋਲ, ਬੈੱਡ ਵੀ ਆਪਣੇ ਸਾਰੇ ਪਲਾਈ 'ਚ ਬਣੇ ਪਏ ਨੇ।
ਲੈ ਵੀ ਦਰਸ਼ਕੋ, ਤੁਸੀਂ ਆਏ ਨਹੀਂ ਹੋਣਾ ਵੀ ਤੁਸੀਂ ਇਕੱਲੀ ਵੀਡੀਓ ਦੇਖੀ ਤੇ ਵੀਡੀਓ ਤੇ ਤੁਸੀਂ ਆਰਡਰ ਕਰਤਾ, ਨਾ, ਇਹ ਗੱਲ ਝੂਠੀ ਆ।
ਹਾਂਜੀ
ਆਓ, ਗੇੜਾ ਮਾਰੋ, ਚੀਜ਼ ਪਸੰਦ ਆ ਤਾਂ ਲੈ ਕੇ ਜਾਇਓ, ਨਹੀਂ ਦੀ ਮੁੜ ਜਿਓ।
ਹਾਂਜੀ ਹਾਂਜੀ,
ਜੇ ਅਗਲੇ ਨੂੰ ਚੀਜ਼ ਪਸੰਦ ਹੋਊ ਤਾਂ ਹੀ ਲਊ ਨਾ ਬਾਈ, ਜੇ ਅਗਲੇ ਦਾ ਮਨ ਖੜੂਗਾ।
ਫੇਰ ਹੀ ਲੈ ਕੇ ਜਾਊ ਬਾਈ ਅਗਲਾ, ਚੀਜ਼ ਪਸੰਦ ਹੋਊ ਅਗਲੇ ਨੂੰ, ਰੇਟ ਸਹੀ ਲੱਗੂਗਾ ਹੈ ਨਾ।
ਹੂੰ
ਵੈਸੇ ਤਾਂ ਆਪਣੇ ਕੋਲੇ ਬਾਈ ਜਿੰਨੇ ਗਾਹਕ ਆਏ ਨੇ ਕੋਈ ਮੁੜ ਕੇ ਨਹੀਂ ਗਿਆ, ਮੁੜ ਵੀ ਗਿਆ ਉਦੋਂ ਬਾਅਦ ਦੁਬਾਰੇ ਵੀ ਆਇਆ, ਕਹਿੰਦਾ ਬਈ ਇੱਥੋਂ ਹੀ ਲੈ ਲਓ।
ਹੂੰ, ਦੁਬਾਰੇ ਆਇਆ, ਕੁਆਲਿਟੀ ਨਹੀਂ ਨਾ ਮਿਲਦੀ ਹੋਈ ਜੀ।
ਹਾਂਜੀ ਹਾਂ, ਅਸੀਂ ਤਾਂ ਕਹਿੰਦੇ ਨੇ ਵੀ ਆਹ ਚੀਜ਼ ਸਾਡੀ ਪਈ ਵੀ ਆ, ਤੁਸੀਂ ਜਿੱਥੇ ਮਰਜ਼ੀ ਨੋਟ ਕਰਕੇ ਪਤਾ ਕਰ ਲਓ, ਬਾਕੀ ਰੇਟ ਦਾ ਪਤਾ ਕਰ ਲਿਓ।
ਹਾਂ ਹਾਂ, ਜੀ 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 ਜੀ। ਤੇ ਬਾਕੀ ਗੱਲਾਂ ਹੋਈ ਗਈਆਂ ਹਨਾ ਤਕਰੀਬਨ। ਸੋਫਿਆਂ ਦੇ ਵਿੱਚ ਤੁਸੀਂ ਸਾਰਾ ਦੱਸਤਾ ਵੀ ਆਰਡਰ ਤੇ ਵੀ ਬੰਦੇ ਤਿਆਰ ਕਰਾ ਸਕਦੇ ਨੇ।
ਹਾਂਜੀ ਹਾਂ, ਆਰਡਰ ਦੀ ਵੱਧ 5 ਸੀਟ ਤੋਂ ਸ਼ੁਰੂ ਆ।
5 ਸੀਟਰ ਤੋਂ ਸ਼ੁਰੂ ਆ।
ਵੈਸੇ ਆ 7 ਸੀਟ ਵੱਧ ਚੱਲ ਰਿਹਾ ਜੀ, ਕਿਉਂ ਇੱਕ ਤਾਂ ਊਂ ਸਸਤਾ ਪੈਂਦਾ, ਬਾਕੀ ਵਧੀਆ ਸੋਫਾ ਲੱਗਦਾ ਜੀ ਇਹ, ਅਤੇ ਉਦੋਂ ਵੱਡੇ ਸੋਫੇ ਵਾਂਗੂ ਹੀ ਬਣ ਜਾਂਦਾ ਇਹ, ਅਤੇ ਇਹਦੀ ਮੰਗ ਬਹੁਤ ਜ਼ਿਆਦਾ ਹੈ ਜੀ।
ਠੀਕ ਆ। ਹਾਂ ਹਾਂ, ਠੀਕ ਹੈ।
ਪਹਿਲਾਂ ਵੀ ਦੇਖੋ ਹੁਣ ਤੁਸੀਂ ਕਹਿੰਦੇ ਸੀ ਵੀ ਉਹ ਕਿੰਨਾ ਭਰਿਆ ਪਿਆ ਸੀ ਆਪਣੇ ਕੋਲ, ਆਹ ਹੁਣ ਦੁਬਾਰੇ ਮੰਨ ਕੇ ਚੱਲ ਵੀ ਕਿੰਨੇ 2 ਮਹੀਨੇ ਵਾਂਗੂ ਹੋ ਗਏ ਸਟਾਕ ਜਮ੍ਹਾਂ ਕਰਕੇ ਆਪਾਂ ਫੇਰ ਦੁਬਾਰੇ ਤੁਹਾਨੂੰ ਛੱਡਿਆ ਵੀ।
ਹਾਂ ਹਾਂ, ਵੀ ਫਿਰ ਉਹ ਕੀਤਾਗਾ ਵੀ ਸਟਾਕ ਪੂਰਾ ਅਨਲਿਮਟਿਡ ਹੀ ਹੈਗਾ।
ਹਾਂ ਹਾਂਜੀ ਹਾਂ, ਵੀ ਫੇਰ ਹਾਂਜੀ ਹਾਂ,
ਤੇ ਆਉਣ ਤੋਂ ਪਹਿਲਾਂ ਇੱਕ ਵਾਰੀ ਫੋਨ ਜ਼ਰੂਰ ਕਰਨ ਹਨਾ।
ਆਉਣ ਤੋਂ ਪਹਿਲਾਂ ਹਾਂਜੀ, ਕਿਉਂ ਫੋਨ ਕਰਕੇ ਜੇ ਆਪਾਂ ਮੰਨ ਕੇ ਚੱਲ ਬੰਦਾ ਊਂ ਆ ਜੇ, ਕਈ ਵਾਰੀ ਦੂਰੋਂ ਆਉਂਦਾ ਗਾ ਹੈਂ, ਉਹਦੇ 'ਚ ਫਿਰ ਸਾਡੇ ਕੋਲ ਮਾਲ ਨਾ ਤਿਆਰ ਹੋਵੇ, ਫਿਰ ਵੀ ਥੋੜ੍ਹਾ ਜਿਹਾ ਆਪ ਨੂੰ ਦਿੱਕਤ ਲੱਗਦੀ ਆ।
ਠੀਕ ਹੈ। ਹੂੰ ਹੂੰ ਹੂੰ। ਤੇ ਲੈ ਵੀ ਦਰਸ਼ਕੋ, ਬਾਈ ਹੁਣੀ ਦਾ ਨੰਬਰ ਸਕਰੀਨ ਦੇ ਥੱਲੇ ਚੱਲ ਰਿਹਾ ਹੈਗਾ, ਤੁਹਾਨੂੰ ਜਿਹੜੀ ਚੀਜ਼ ਦੀ ਵੀ ਲੋੜ ਆ, ਤੁਸੀਂ ਕੰਟੈਕਟ ਕਰੋ ਬਾਈ ਹੁਣੀਆਂ ਨਾਲ ਤੇ ਵਿਜ਼ਿਟ ਕਰੋ। ਵਿਜ਼ਿਟ ਤਾਂ ਕਰਿਓ ਜੇ ਤੁਹਾਨੂੰ ਬਾਈ ਹੁਣੀਆਂ ਦੀ ਚੀਜ਼ ਪਸੰਦ ਆਊਗੀ, ਠੀਕ ਆ? ਪਸੰਦ ਆਊਗੀ। ਜੇ ਤੁਸੀਂ ਇੱਥੇ ਆ ਗਏ, ਮੈਨੂੰ ਪਤਾ ਤੁਸੀਂ ਖਾਲੀ ਹੱਥ ਨਹੀਂ ਆਉਂਦੇ। ਜਿਹੜੀਆਂ ਤੁਸੀਂ ਚੀਜ਼ਾਂ ਦਿਮਾਗ ਦੇ ਵਿੱਚ ਸੋਚੀਆਂ ਹੋਣਗੀਆਂ ਵੀ ਅਸੀਂ ਆਹ ਚੀਜ਼ ਲੈ ਕੇ ਜਾਣੀ ਆ, ਤੁਸੀਂ ਨਾਲ ਇੱਕ ਚੀਜ਼ ਵੱਧ ਲੈ ਕੇ ਜਾਓਗੇ, ਕਿਉਂਕਿ ਬਾਈ ਹੁਣੀ ਕੁਆਲਿਟੀ ਇੱਕ ਨੰਬਰ ਦਾ ਸਮਾਨ ਬਣਾਉਣੇ ਆ। ਧੰਨਵਾਦ।